हाथ रखो, शाबाश। जोर लगा, हल्का हल्का हल्का, जो देखो, चेक कर। शाबाश, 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 शाबाश।
मैं बजिंदर पास्टर के चर्च में जा रही थी। मेरा 15-16 साल से मतलब बच्चे मेरे पास नहीं था। करके वहाँ पे रुमाल मेरे सिर पे रखे, मैं गिर गई। तो बोले, क्या परेशानी, क्या दिक्कत है? तो मैं बोली कि मेरे पास बच्चा नहीं है। तो मुझे ज़बरदस्ती ले गए, कहें चलो पापा जी से प्रार्थना करवा देंगे। ले गए, कहें आशीष लेना तो इस पे बैठ जाओ। कहे हमारे हम ऐसा थोड़ा, मुझे बच्चा नहीं हमारे पास है। करे बच्चे ही लेना तो काश इस पे बैठ जाओ, मत किसी से कहना मतलब हो जाएगा।
खड़ा नहीं होने देगा इसको, खड़ा नहीं होने देगा इसको, खड़ा नहीं होने देगा इसको। चल, छोड़ दे यीशु के नाम में, यीशु के नाम में, यीशु के नाम में। इसी समय बंद पड़े दरवाजे खुल जाएं, इसकी हड्डियां मांसपेशियां खुल जाएं, इसी समय खुल जाएं। केक डाल मुंह में इसके। हाथ रख यहाँ पर। चेक कर बेटे, चेक कर। खड़ा नहीं होने दे रहा तू। चल उठा इसको, पकड़। चलो, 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 शाबाश।
हालेलुया।
मेरे को दुष्ट आत्मा की प्रॉब्लम थी। मेरे पास 10 साल से बेटा नहीं था, तो मैं बेटे के लिए गई थी। वहाँ मेरे को दुष्ट आत्मा की प्रॉब्लम थी, तो वो उन्होंने रुमाल रखा तो मैं नीचे गिर गई। व्हील चेयर पे मुझे बैठा दिए थे और बेल्ट भी लगा दिया। हमने इतना बोला कि नहीं, हमको इस पे ना बैठाओ, हम लोग तो चल फिर रहे हैं, ये गलत बात है। उन्होंने बोला बच्चे की आशीष लेना है तो तुमको बैठना ही पड़ेगा।
खड़ा नहीं होने देगा इसको, खड़ा नहीं होने देगा इसको, खड़ा नहीं होने देगा इसको। चल, छोड़ दे।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਰਿਆਸਤ ਨਿਊਜ਼ ਤੇ ਮੈਂ ਜਸ ਖਹਿਰਾ। ਲਗਾਤਾਰ ਪਾਸਟਰ ਬਜਿੰਦਰ ਦੀਆਂ ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਕਦੇ ਉਹਨਾਂ ਦੇ ਛੇੜਛਾੜ ਦਾ ਮਾਮਲਾ ਦਰਜ ਹੁੰਦਾ ਹੈ, ਕਦੇ ਜਿਹੜਾ ਉਹਨਾਂ ਦੀ ਘਰਵਾਲੀ ਦੇ ਨਾਲ ਛੇੜਛਾੜ ਦਾ ਮਾਮਲਾ ਦਰਜ ਹੁੰਦਾ ਹੈ, ਕਦੇ ਉਹਨਾਂ ਦੇ ਜਿਹੜੇ ਕੈਬਨ ਦੀਆਂ ਸੀਸੀਟੀਵੀ ਸਾਹਮਣੇ ਆਉਂਦੀਆਂ। ਤਾਂ ਅੱਜ ਇੱਕ ਹੋਰ ਜਿਹੜੀ ਵੀਡੀਓ ਆ ਉਹ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਜਿਵੇਂ ਪਹਿਲਾਂ ਇੱਕ ਵੀਡੀਓ ਸਾਹਮਣੇ ਆਈ ਸੀ ਜਿਸ ਦੇ ਮੀਮ ਬਹੁਤ ਬਣੇ ਸੀ ਸੋਸ਼ਲ ਮੀਡੀਆ ਤੇ ਕਿ "मेरी बहन बोलती नहीं थी, बोलने लगी।" ਤਾਂ ਹੁਣ ਅੱਜ ਇੱਕ ਹੋਰ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਜਿਸ ਦੇ ਵਿੱਚ ਜਿਹੜਾ ਤੁਹਾਨੂੰ ਪੂਰਾ ਜਿਹੜਾ ਸਿਸਟਮ ਹੈ ਇਹਨਾਂ ਦਾ ਕਲੀਅਰ ਹੋਵੇਗਾ। ਅੱਜ ਇਸ ਚਮਤਕਾਰੀ ਪਾਸਟਰ ਦਾ ਜਿਹੜਾ ਚਮਤਕਾਰ ਹੈ ਉਸ ਦਾ ਪਰਦਾਫਾਸ਼ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸ਼ਿਵ ਸੈਨਾ ਤੋਂ ਸਿਮਰਜੀਤ ਸਿੰਘ ਜੀ ਮਾਨ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਿਮਰਨ ਬਾਈ, ਅੱਜ ਜਿਹੜੀ ਵੀਡੀਓ ਤੁਸੀਂ ਪੇਸ਼ ਕਰਨੀ ਆ, ਉਹ ਤੋਂ ਪਹਿਲਾਂ ਗੱਲ ਕਰ ਲਈਏ ਕਿ ਪਹਿਲਾਂ ਵੀ ਬੜੀਆਂ ਇਹਨਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ, ਜਿਹਦੇ ਵਿੱਚ ਉਹ ਇੱਕ ਤੁਸੀਂ ਮੀਮ ਦੇਖਿਆ ਹੋਊਗਾ, ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਇਆ ਸੀ ਕਿ "ਮੇਰੀ ਬਹਿਨ ਬੋਲਤੀ ਨਹੀਂ ਥੀ, ਬੋਲਣੇ ਲੱਗੀ", ਹਨਾ। ਉਸ ਤੋਂ ਬਾਅਦ ਉਹ ਮੁੰਡਾ ਸਾਹਮਣੇ ਆਉਂਦਾ, ਉਹ ਕਹਿੰਦਾ ਮੈਨੂੰ ਆਹ ਚੀਜ਼ ਦਿੱਤੀ ਸੀ। ਤਾਂ ਹੁਣ ਅੱਜ ਜਿਹੜੀ ਤੁਸੀਂ ਵੀਡੀਓ ਪੇਸ਼ ਕਰਨੀ ਹੈ, ਇਹਦੇ ਵਿੱਚ ਕੀ ਹੈ?
ਬਾਈ ਜੀ, ਜੇ ਤੁਸੀਂ ਗੱਲ ਕਰਦੇ ਹੋ ਬਲਜਿੰਦਰ ਦੀ, ਇਹ ਪਾਸਟਰ ਦਾ ਨਾਂ ਬੋਲੋ ਇਹਨਾਂ ਨੂੰ, ਬਲਜਿੰਦਰ ਹੈ ਇੱਕ, ਤੇ ਪਾਸਟਰ ਨਾਂ ਤੇ ਕਲੰਕ ਹੈ ਇਹ। ਜਿਹੜਾ ਤੁਸੀਂ ਵੀਡੀਓ ਦੀ ਗੱਲ ਕਰਦੇ, ਇੱਕ ਵੀਡੀਓ ਵਾਇਰਲ ਹੋਈ, ਰਾਤ ਵਾਇਰਲ ਹੋਈ, ਉਹ ਸੀਸੀਟੀਵੀ ਕੈਮਰਾ ਤੁਸੀਂ ਦੇਖੀ ਹੋਣੀ, ਸਾਰਿਆਂ ਨੇ ਦੇਖ ਕੇ ਪਬਲਿਕ ਹੋਈ ਆ। ਤੇ ਜਿਹੜੀ ਦੂਜੀ ਵੀਡੀਓ ਇਹਨਾਂ ਦਾ ਨਾ ਪਲਾਨ ਹੁੰਦਾ ਇੱਕ, ਕਿ ਪਲਾਨ 'ਚ ਕੀ ਦੱਸਿਆ ਜਾਂਦਾ ਪਹਿਲਾਂ ਉਹਨਾਂ ਨੂੰ ਕਿ ਤੁਸੀਂ ਕੀ ਕਰਨਾ। ਜਿਹੜੀ ਹੁਣ ਤੁਹਾਨੂੰ ਦੋ ਵੀਡੀਓ ਦਿਖਾਵਾਂਗਾ, ਦੋ ਲੇਡੀਜ਼ ਨੇ, ਉਹ ਲੇਡੀਜ਼ ਬੱਚਾ ਕਨਸੀਵ ਨਹੀਂ ਕਰ ਪਾਉਂਦੀਆਂ ਉਹ, ਤੇ ਉਹਨਾਂ ਨੂੰ ਵੀਲ ਚੇਅਰ ਤੇ ਬਿਠਾਇਆ ਜਾਂਦਾ। ਵੀਲ ਚੇਅਰ ਤੇ ਬਿਠਾਇਆ ਜਾਂਦਾ ਜਦੋਂ ਉਹਨਾਂ ਨੂੰ ਕਹਿੰਦਾ ਪਹਿਲਾਂ ਤੁਹਾਨੂੰ ਇਹ ਕਰਨਾ ਪੈਣਾ, ਉਸ ਤੋਂ ਬਾਅਦ ਤੁਹਾਡੀ ਪ੍ਰੇਅਰ ਕਰਾਂਗੇ, ਮਤਲਬ ਜੋ ਵੀ ਰੱਬ ਦਾ ਨਾਮ ਲੈਂਦੇ ਨੇ ਵੀ ਪ੍ਰੇਅਰ ਕਰਾਂਗੇ। ਉਹ ਕਹਿੰਦੀ ਅਸੀਂ ਨਹੀਂ ਕਰ ਸਕਦੇ। ਕਹਿੰਦਾ ਤੁਹਾਨੂੰ ਝੂਠ ਬੋਲਣਾ ਹੀ ਪੈਣਾ ਇਸ ਚੀਜ਼ ਲਈ। ਫਿਰ ਉਹ ਪਬਲਿਕ ਤੇ ਜਾਂਦਾ ਏ, ਪਬਲਿਕ ਜਾ ਕੇ ਉਹ ਤੋਂ ਬਾਅਦ ਉਹਨਾਂ ਨਾਲ ਵੀਲ ਚੇਅਰ ਤੇ ਬਿਠਾ ਕੇ ਉਹਨਾਂ ਨਾਲ ਇਹ ਕਰਦਾ, ਮਤਲਬ ਉਹਨਾਂ ਨੂੰ ਕਹਿੰਦਾ ਕਿ ਇਹ ਠੀਕ ਹੋ ਗਿਆ। ਮਤਲਬ ਯਾਰ 15 ਸਾਲ ਜਾਂ 20 ਸਾਲ ਤੋਂ ਬੰਦਾ ਵੀਲ ਚੇਅਰ ਤੇ, ਤੇ ਇੱਕਦਮ ਕਿੱਦਾਂ ਖੜਾ ਹੋ ਜਾਏਗਾ? ਮੈਂ ਤਾਂ ਕਦੇ ਦੇਖਿਆ ਨਹੀਂ। ਤੇ ਇਹਦਾ ਕੰਮ ਹੈ ਸਾਰੇ ਲੋਕਾਂ ਨੂੰ ਝੂਠ ਬੋਲਦਾ ਏ ਕਿ ਇਦਾਂ ਕਰਦੇ ਨੇ। ਇਹਨੇ ਕ੍ਰਿਸਚਨ ਧਰਮ ਦਾ ਨਾਂ ਬਦਨਾਮ ਕਰਕੇ ਰੱਖਿਆ। ਇਹਦੇ ਹੱਥ 'ਚ ਕੁਝ ਵੀ ਨਹੀਂ ਹੈ, ਸਿਰਫ ਇੱਕ ਸਟੰਟ ਕਰਦਾ, ਪਬਲਿਕ ਸਟੰਟ ਕਰਦਾ ਇਹ ਕਿ ਪਬਲਿਕ ਮੇਰੇ ਪਿੱਛੇ ਲੱਗੇ। ਕਿਤੇ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ, ਮਹਾਰਾਸ਼ਟਰਾ ਚਲੇ ਜਾਓ, ਯੂਪੀ ਚਲੇ ਜਾਓ, ਸਾਡੇ ਪੰਜਾਬ 'ਚ ਹੀ ਇਹ ਰੌਲਾ ਹੈ ਕ੍ਰਿਸਚਨ ਵਾਲਾ। ਜਿਹੜੇ ਸਾਡੇ ਲੋਕ ਨੇ ਉਹ ਇਹਦੇ ਪਿੱਛੇ ਲੱਗਦੇ, ਇਹਦੇ ਪਿੱਛੇ ਨਾ ਲੱਗੋ। ਹੁਣ ਤੁਹਾਨੂੰ ਵੀਡੀਓ ਅਲੱਗ ਤੋਂ ਅਲੱਗ ਇਹਦੀਆਂ ਵੀਡੀਓ ਨਜ਼ਰ ਆਉਣਗੀਆਂ। ਮੈਂ ਤੁਹਾਨੂੰ ਵੀਡੀਓ ਦਿਖਾਈ ਦਿੰਦਾ ਤੁਹਾਨੂੰ, ਤੁਸੀਂ ਦੇਖੋ, ਦੇਖੋ ਤੁਸੀਂ ਇਹ ਲੇਡੀਜ਼ ਕਿਵੇਂ ਵਿਚਾਰੀ ਬੋਲਦੀ ਹੈ। ਇਹ ਦੇਖੋ ਜਿਹੜੀ ਇਹ ਵੀਡੀਓ ਦੇਖ ਸਕਦੇ ਹੋ।
मेरा गीता नाम है। मैं बजिंदर पास्टर चर्च में जाती थी, तो वहाँ पे मेरे को दुष्ट आत्मा की प्रॉब्लम थी। मेरे पास 10 साल से बेटा नहीं था, तो मैं बेटे के लिए गई थी। वहाँ मेरे को दुष्ट आत्मा की प्रॉब्लम थी, तो वो उन्होंने रुमाल रखा तो मैं नीचे गिर गई। फिर उन्होंने मेरे को ले गए, व्हील चेयर पे बैठाया, कहते चलो तुमको पापा जी से मिलवा देंगे। तो वहाँ लोग गए तो वो लोग मिलवाए।
आप तो बिल्कुल सही हो, आपको व्हील चेयर में क्यों बिठा दिया?
हाँ, व्हील चेयर पे मुझे बैठा दिए थे और बेल्ट भी लगा दिया। हमने इतना बोला कि नहीं, हमको इस पे ना बैठाओ, हम लोग तो चल फिर रहे हैं, ये गलत बात है। उन्होंने बोला बच्चे की आशीष लेना है तो तुमको बैठना ही पड़ेगा। तो हम लोग उस पे व्हील चेयर पे बैठ गए।
ठीक, तो इसके में पैसा पूसे भी दिया आपने?
न, उसके पहले मैंने ले हैंड करवाया था तो 20,000 रुपया लगे थे।
ठीक है, कहाँ से लिया आपने 20,000?
20,000 रुपया मैंने कमाया, धागा काट के, मजदूरी करके, मेहनत करके कमाया मैंने।
कहाँ रहते हो आप?
मैं रहती हूँ माधोपुरी में, लुधियाना।
लुधियाना।
मैं बजिंदर पास्टर के चर्च में जा रही थी। मेरा 15-16 साल से मतलब बच्चे मेरे पास नहीं था। वहाँ पे जाती थी और जो कि वहाँ पे गई 25 दिसंबर के, वहाँ पे रुमाल मेरे सिर पे रखे, मैं गिर गई। तो बोले क्या परेशानी, क्या दिक्कत है? तो मैं बोली कि मेरे पास बच्चा नहीं, तो मुझे ज़बरदस्ती ले गए, कहीं चलो पापा जी से प्रार्थना करवा देंगे। वहाँ पे गए तो हम लोग के थोड़ा थोड़ा बैठा दिए। हम कहे इस पे नहीं बैठेंगे, करें ऐसा शीश लेना हो तो इस पे बैठ जाओ।
किस पे बिठाते?
जैसे हाँ, उस पर ज़बरदस्ती मतलब बैठा दिए। तो वहाँ पे फिर लेके गए, कहीं आशीष लेना तो इस पे बैठ जाओ। कहे हमारे हम ऐसा थोड़ा, मुझे बच्चा नहीं हमारे पास है। करे बच्चे ही लेना है तो काश इस पे बैठ जाओ, मत किसी से कहना मतलब हो जाएगा।
तो अभी आप अच्छे भले थे?
हाँ।
तो आपको वैसे व्हील चेयर में बिठा दिया कि व्हील चेयर में बैठो तो फिर आपको बच्चे की आशीष।
हाँ, हम बोले कि हम लोग नहीं बैठेंगे, करें नहीं, हम कहें हमारे पास बेटा नहीं है।
कौन से चर्च में जाते थे आप?
बजिंदर पास्टर।
कहाँ पे?
जलंधर, ताजपुर चर्च।
ताजपुर चर्च में, ठीक है।
ਸਿਮਰਨ ਜੀ, ਜਿਵੇਂ ਇਹ ਵੀਡੀਓ ਵਾਇਰਲ ਜਿਹੜੀ ਹੋਈ ਆ, ਤੁਸੀਂ ਦਿਖਾਈ ਆ ਵੀਡੀਓ, ਹਾਲਾਂਕਿ ਹਜੇ ਤੱਕ ਸੋਸ਼ਲ ਮੀਡੀਆ ਤੱਕ ਨਹੀਂ ਪਹੁੰਚੀ, ਤੁਸੀਂ ਸਾਹਮਣੇ ਲੈ ਕੇ ਆਏ ਹੋ, ਪਰ ਇਹਦੇ ਵਿੱਚ ਲੋਕ ਬੜੇ ਦਿਖਾਈ ਦਿੰਦੇ ਨੇ। ਲੋਕ ਇਹਦਾ ਜਿਹੜਾ ਵੀ ਇਹਨੇ ਸ਼ੋਅ ਕੀਤਾ ਹੋਇਆ, ਉਹਦੇ ਵਿੱਚ ਲੋਕ ਬੜੇ ਬੈਠੇ ਨੇ, ਲੋਕ ਇਹਦੇ ਮਗਰ ਫਿਰ ਕਿਉਂ ਲੱਗਦੇ ਨੇ?
ਦੇਖੋ, ਲੋਕਾਂ ਨੂੰ, ਉਹਨਾਂ ਨੂੰ ਭੋਲੇ ਭਾਲੇ ਲੋਕਾਂ ਨੂੰ ਨਹੀਂ ਪਤਾ ਇਸ ਚੀਜ਼ ਬਾਰੇ ਵੀ ਅੰਦਰ ਪਰਦੇ ਦੇ ਪਿੱਛੇ ਕੀ ਚੱਲਦਾ ਪਿਆ। ਇਹਨਾਂ ਦੇ ਪਹਿਲਾਂ ਪਲਾਨ ਹੁੰਦਾ ਵੀ ਅਸੀਂ ਇਹ ਕੁਝ ਕਰਨ ਲੱਗੇ ਆਂ, ਵੀ ਤੈਨੂੰ ਜੇ ਤੂੰ ਕੁਝ ਚਾਹੀਦਾ ਤੈਨੂੰ, ਜੇ ਤੈਨੂੰ ਪੈਸੇ ਦੀ ਪ੍ਰੋਬਲਮ ਹੈ ਜਾਂ ਤੇਰੇ ਬੱਚਾ ਕਨਸੀਵ ਨਹੀਂ ਹੁੰਦਾ, ਵੀ ਤੈਨੂੰ ਜੋ ਅਸੀਂ ਕਹਾਂਗੇ ਤੈਨੂੰ ਕਰਨਾ ਪੈਣਾ, ਜੋ ਤੇਰੇ ਪਾਪਾ ਜੀ ਕਹਿੰਦੇ, ਸ਼ਾਇਦ ਇਹ ਪਾਪਾ ਜੀ, ਤੇ ਉਹਦੇ ਸਾਹਮਣੇ ਜਾ ਕੇ ਤੈਨੂੰ ਪੇਸ਼ ਕਰਾਂਗੇ, ਉਹ ਤੋਂ ਬਾਅਦ ਤੈਨੂੰ ਜੋ ਤੂੰ ਮੰਗੇਂਗੀ ਤੈਨੂੰ ਸਾਡਾ ਪਰਮਾਤਮਾ ਦੇਗਾ, ਤੇਰੀ ਪ੍ਰੇਅਰ ਕਰਾਂਗੇ। ਪਰ ਯਾਰ ਇਦਾਂ ਦਾ ਕੁਝ ਨਹੀਂ ਹੈ ਬਾਈ, ਤੁਹਾਨੂੰ ਵੀਡੀਓ ਦਿਖਾਈ ਦੇ ਦੇ, ਉਹਦੇ ਉੱਪਰ ਤਾਂ ਕੁਝ ਹੈ ਹੀ ਨਹੀਂ। ਅਸੀਂ ਇਹ ਲੇਡੀਜ਼ ਨਾਲ ਕੰਟੈਕਟ ਕੀਤਾ ਵੀ ਤੁਹਾਡੇ ਨਾਲ ਕੀ ਹੋਇਆ, ਉਹਨੇ ਜਦੋਂ ਦੱਸਿਆ ਵੀ ਮੇਰੇ ਨਾਲ ਆਹ ਕੀਤਾ, ਫਿਰ ਅਸੀਂ ਹੋਰ ਸਰਚ, ਅਸੀਂ ਹੋਰ ਵੀ ਪੰਜਾਬ 'ਚ ਸਾਹਮਣੇ ਲੈ ਕੇ ਆਵਾਂਗੇ ਕੈਮਰੇ ਦੇ। ਇਹ ਨਹੀਂ ਇਕੱਲੀ, ਮੇਰੇ ਕੋਲ ਹੋਰ ਵੀ ਬਹੁਤ ਸਾਰੇ ਐਵੀਡੈਂਸ ਨੇ ਇਹਨਾਂ ਦੇ ਵੀਡੀਓ 'ਚ, ਔਰ ਜਿਹੜੇ ਜਿਨ੍ਹਾਂ ਨਾਲ ਇਹ ਕੀਤਾ ਨਾ, ਝੂਠ ਬੋਲ ਕੇ ਕੀਤਾ ਉਹਨਾਂ ਨੂੰ, ਮਤਲਬ ਮੈਂ ਵੀਡੀਓ ਦਿਖਾਵਾਂਗਾ ਤੁਹਾਨੂੰ, ਦਿਖਾਉਂਦਾ ਰਵਾਂਗਾ ਤੁਹਾਨੂੰ।
ਤਾਂ ਸਿਮਰਨ ਜੀ, ਜਿਵੇਂ ਇਹ ਵਾਰ-ਵਾਰ ਚਮਤਕਾਰ ਦੀ ਗੱਲ ਕਰਦੇ ਆ ਕਿ ਚਮਤਕਾਰ ਹੁੰਦੇ ਨੇ, ਚਮਤਕਾਰ ਨਾਂ ਦੀ ਚੀਜ਼ ਕੋਈ ਹੈ?
ਜੇ ਚਮਤਕਾਰ ਹੁੰਦਾ, ਇਹ ਬੰਦਾ ਹੈਂਡੀਕੈਪਟ ਹੈ, ਲੰਗ ਮਾਰ ਕੇ ਚੱਲਦਾ, ਉਹ ਆਪਣੀ ਲੱਤ ਹੀ ਸਿੱਧੀ ਕਰ ਲੇ ਪਹਿਲਾਂ। ਤੇ ਚਮਤਕਾਰ ਹੈ ਤਾਂ ਯਾਰ ਮੈਨੂੰ ਹਸਪੀਟਲ 'ਚ ਜਾ ਕੇ, ਪੀਜੀਆਈ 'ਚ ਪਬਲਿਕ ਬਹੁਤ ਪਰੇਸ਼ਾਨ ਹੈ, ਉਹਨਾਂ ਨੂੰ ਠੀਕ ਕਰਦੇ ਚਮਤਕਾਰ ਹੈ। ਯਾਰ ਜਾਦੂ ਹੈ, ਚਮਤਕਾਰ ਥੋੜੀ, ਤਾਂ 5 ਮਿੰਟ ਦਾ ਜਾਦੂ ਦਿਖਾਉਂਦੇ, ਉਹ ਤੋਂ ਬਾਅਦ ਜੋ ਵੀ ਹੈ ਤੁਹਾਨੂੰ ਪਤਾ ਹੀ ਹੈ, ਸਿਸਟਮ ਮੀਡੀਆ ਸਾਹਮਣੇ ਹੈ ਹੀ ਹੈ। ਤੇ ਬਾਕੀ ਜੇ ਕਹਿੰਦਾ ਕਿ ਮੈਂ ਇਹ ਕਰ ਦਾਂਗਾ, ਤੇ ਪੀਜੀਆਈ 'ਚ ਜਾ ਕੇ ਮਰੀਜ਼ਾਂ ਨੂੰ ਠੀਕ ਕਰਕੇ ਦੇ, ਉੱਥੇ ਜਿਹੜੇ ਵੀਲ ਚੇਅਰ ਤੇ ਕਿਸੇ ਦਾ ਐਕਸੀਡੈਂਟ, ਉਹਨੂੰ ਠੀਕ ਕਰਕੇ ਦਿਖਾ ਦੇ ਯਾਰ। ਮੈਂ ਕਹਿੰਦਾ ਉਹਦੇ ਪੈਰਾਂ 'ਚ ਪੱਗ ਰੱਖ ਦਾਂਗਾ, ਇਹਦੇ ਉੱਪਰ ਕੀ ਕਹਿੰਦਾ ਮੈਂ ਪੱਗ ਬੰਨ੍ਹਦਾ, ਅੱਜ ਚਲੋ ਨਹੀਂ ਬੰਨੀ, ਮੈਂ ਪੱਗ ਰੱਖ ਦਾਂਗਾ, ਸੌਰੀ।
ਜੇ ਇਹ ਕਰ ਸਕਦਾ, ਪਹਿਲਾਂ ਆਪਣੀ ਲੱਤ ਸਿੱਧੀ ਕਰ ਲਏ ਇਹ, ਉਹ ਤੋਂ ਬਾਅਦ ਦੂਜੇ ਬੰਦੇ ਦਾ ਦੇਖੇ।
ਸਿਮਰਨ ਜੀ, ਜਿਵੇਂ ਤੁਸੀਂ ਬਾਅਦ ਤੋਂ ਬਾਅਦ ਇੱਕ ਵੀਡੀਓ ਲੈ ਕੇ ਸਾਹਮਣੇ ਆਉਂਦੇ ਹੋ, ਹਾਲਾਂਕਿ ਇਹਦੇ ਜਿਹੜੇ ਚਾਹਣ ਵਾਲੇ ਨੇ ਉਹ ਬਹੁਤ ਨੇ, ਇਹਦੇ ਸਮਰਥਕ ਬਹੁਤ ਨੇ, ਫਿਰ ਤੁਹਾਨੂੰ ਕੋਈ ਧਮਕੀਆਂ ਜਾਂ ਡਰਾਉਣ ਧਮਕਾਉਣ ਦਾ ਕੋਈ ਉਹ ਨਹੀਂ ਹੁੰਦਾ, ਤੁਹਾਡੇ ਪਿੱਛੇ ਨਹੀਂ ਲੱਗਦੇ ਫਿਰ?
ਦੇਖੋ, ਇਹਦਾ ਕੰਮ ਹੈ ਸਿਰਫ ਇਹ ਗਿੱਦੜ ਧਮਕੀਆਂ ਦੇ ਸਕਦਾ, ਸਾਹਮਣੇ ਤਾਂ ਆ ਕੇ ਕਿਸੇ ਨੂੰ ਬੋਲਦੇ, ਦੂਸਰੇ ਬੰਦੇ ਤੋਂ ਕੁਝ ਵੀ ਬੁਲਾ ਸਕਦਾ ਹੈ। ਇਹਦੇ ਮਗਰ ਪਬਲਿਕ ਬਹੁਤ ਅਸੀਂ ਤੇ ਇਹ ਕਹਿੰਦਾ ਕਿ ਪ੍ਰਸ਼ਾਸਨ ਮੇਰੀ ਜੇਬ 'ਚ ਹੈ, ਪੁਲਿਸ ਮੈਂ ਨਾਲ ਲੈ ਕੇ ਚੱਲਦਾ, ਮੈਨੂੰ ਕਿਸ ਗੱਲ ਦਾ ਡਰ ਹੈ? 18 19 18 ਦੀ ਤਰੀਕ ਸੀਗੀ ਇਹਦੀ ਕੋਰਟ ਡੇਟ ਮੋਹਾਲੀ ਸੈਸ਼ਨ ਕੋਰਟ ਦੀ, 76 ਦਾ ਪਰਚਾ, ਉਹਦੀ ਐਵੀਡੈਂਸ ਚੱਲਦੀ ਪਈ ਹੈ ਤੇ ਉੱਥੇ ਕਹਿੰਦਾ ਮੈਨੂੰ ਪੁਲਿਸ ਫੜ ਹੀ ਨਹੀਂ ਸਕਦੀ। ਉਹ ਤੋਂ ਬਾਅਦ ਕਹਿੰਦਾ ਪੁਲਿਸ ਦਾ ਮੇਰੇ ਨਾਲ ਜੇ ਤੁਸੀਂ ਜੋ ਕਰਨਾ ਕਰ ਲਓ। ਉਹ ਤੋਂ ਬਾਅਦ ਜਿਹੜਾ ਇਹ ਕਹਿੰਦਾ ਕਿ ਜਦੋਂ ਡਰਾਣਾ ਧਮਕਾਉਣਾ ਸ਼ੁਰੂ ਕਰ ਦਿੰਦਾ ਬੰਦੇ ਨੂੰ, ਬੰਦਾ ਪਿੱਛੇ ਹਟ ਜਾਂਦਾ, ਇਹਦੇ ਸਾਹਮਣੇ ਨਹੀਂ ਆਉਂਦਾ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਡਰਨ ਦੀ ਲੋੜ ਨਹੀਂ ਕਿਸੇ ਨੂੰ ਵੀ। ਕਿਸੇ ਨੂੰ ਕੋਈ ਦੁੱਖ ਤਕਲੀਫ ਹੈ ਜਾਂ ਕਿਸੇ ਨੂੰ ਤੰਗ ਕੀਤਾ ਇਹਨੇ, ਇਹ ਸਿਰਫ ਇਹ ਕਹਿੰਦਾ ਕਿ ਮੈਂ ਤੇਰੇ ਘਰਦਿਆਂ ਨੂੰ ਮਰਾ ਦਾਂਗਾ, ਮਤਲਬ ਡਰਾਣਾ ਸ਼ੁਰੂ ਕਰ ਦਿੰਦਾ, ਉਹਦੇ ਪਿੱਛੇ ਨਾਲ ਬੰਦੇ ਭੇਜ ਦਿੰਦਾ, ਰੈਕੀ ਕਰਨੇ ਸ਼ੁਰੂ ਕਰਨਾ, ਇਹਦਾ ਕੰਮ ਇਹ ਹੈ। ਤੇ ਦੂਜੀ ਗੱਲ ਇਹ ਹੈ ਕਿ ਕਿਸੇ ਨੂੰ ਵੀ ਮੇਰੀ ਲੋੜ ਹੋਵੇ, ਮੈਂ ਆਪਣਾ ਨੰਬਰ ਦੇ ਦਿੰਦਾ। ਜੇ ਕੋਈ ਸਾਹਮਣੇ ਨਹੀਂ ਆਂਦਾ ਕੈਮਰੇ ਦੇ, ਮੈਂ ਉਹਦੀ ਪਿੱਛੇ ਬੈਕ ਸਪੋਰਟ ਕਰਾਂਗਾ, ਮੇਰੇ ਨਾਲ ਮੈਨੂੰ ਦੱਸੋ ਕਿ ਮਾਮਲਾ ਕੀ ਹੈ, ਮੈਂ ਉਹਦੇ ਨਾਲ ਸਪੋਰਟ ਕਰਾਂਗਾ। ਸਾਡੀ ਸ਼ਿਵ ਸੈਨਾ ਨਾਲ ਖੜੀ ਹੈ ਔਰ ਖੜੀ ਰਹੇਗੀ। ਕਿਸੇ ਨੇ ਮਤਲਬ ਨਾਮ ਜਪਣਾ ਪਰਮਾਤਮਾ ਦਾ, ਉਸਦਾ ਆਪਣੇ ਘਰੇ ਬਹਿ ਕੇ ਜਪੋ, ਇਹਦੇ ਮਗਰ ਨਾ ਲੱਗੋ। ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹਦਾ ਨਾਂ ਜਪਣਾ ਉਹ ਆਪਣੇ ਘਰੇ ਬਹਿ ਕੇ ਜਪੋ, ਇਹਦੇ ਮਗਰ ਨਾ ਲੱਗੋ ਪਲੀਜ਼। ਇਹ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਇੱਕ ਕ੍ਰਿਸਚਨ ਧਰਮ ਬਹੁਤ ਵੱਡਾ ਧਰਮ ਮੰਨਿਆ ਜਾਂਦਾ ਸਾਡੇ ਧਰਤੀ ਦੇ ਤੇ ਉਹਦਾ ਨਾਂ ਇਹ ਬਦਨਾਮ ਕਰ ਰਿਹਾ। ਸਿਰਫ ਇੱਕ ਬਲਜਿੰਦਰ ਜਿਹੜਾ ਪਾਸਟਰ ਪਿੱਛੇ ਲਾ ਰੱਖਿਆ, ਬਲਜਿੰਦਰ ਪਾਸਟਰ ਤਾਂ ਨਹੀਂ ਕਹਿ ਸਕਦੇ ਇਹਨੂੰ, ਸਿਰਫ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ। ਤੇ ਜਿਹੜੀ ਗੱਲ ਕਰਦੇ ਆ, ਮੈਂ ਆਪਣਾ ਨੰਬਰ ਦੇ ਰਿਹਾ ਤੁਹਾਨੂੰ ਜੀ, 6284137982, ਇਹ ਮੇਰਾ ਨੰਬਰ ਹੈ। ਕਿਸੇ ਨੂੰ ਮੇਰੀ ਹੈਲਪ ਦੀ ਲੋੜ ਹੋਵੇ, ਮੈਂ ਉਹਦੇ ਨਾਲ ਖੜਾਂਗਾ। ਡਰਨ ਦੀ ਕਿਸੇ ਨੂੰ ਲੋੜ ਨਹੀਂ, ਸਾਹਮਣੇ ਲੈ ਕੇ ਆਓ ਵੀ ਇਹ ਕਰ ਕੀ ਰਿਹਾ, ਚੱਲ ਕੀ ਰਿਹਾ। ਸਿਰਫ ਸਾਡੇ ਪੰਜਾਬ 'ਚ ਹੀ ਚੱਲ ਰਿਹਾ, ਕਿਤੇ ਯੂਪੀ 'ਚ ਨਹੀਂ, ਕਿਤੇ ਮਹਾਰਾਸ਼ਟਰ 'ਚ ਨਹੀਂ, ਕਰਨਾਟਕ, ਸਿਰਫ ਇੱਥੇ ਹੀ ਚੱਲਦਾ ਜਿੱਥੇ ਮਤਲਬ ਕ੍ਰਿਸਚਨਾਂ ਦਾ ਗੜ੍ਹ ਹੈ, ਐਮਪੀ ਬੋਲਿਆ ਜਾਂਦਾ ਉੱਥੇ ਕ੍ਰਿਸਚਨ ਨੇ। ਨਾਗਪੁਰ ਦੇਖ ਲਓ ਕ੍ਰਿਸਚਨ ਨੇ, ਤੇ ਮਹਾਰਾਸ਼ਟਰ ਚਲੋ ਕ੍ਰਿਸਚਨ ਨੇ। ਸਿਰਫ ਪੰਜਾਬ 'ਚ ਨੂੰ ਗੁੰਮਰਾਹ ਕਰਦੇ, ਉੱਥੇ ਇਦਾਂ ਦਾ ਕੋਈ ਸੀਨ ਨਹੀਂ। ਮੈਂ ਜਾ ਕੇ ਸਰਚ ਕੀਤਾ, ਮੈਂ ਰਹਿੰਦਾ ਵੀ ਬਾਹਰ ਹੀ ਵੈਸੇ, ਤੇ ਪੰਜਾਬ ਨੂੰ ਗੁੰਮਰਾਹ ਕਰ ਰਿਹਾ ਇਹ, ਇਹਦੇ ਮਗਰ ਨਾ ਲੱਗੋ। ਜਿਹਨੇ ਰੱਬ ਦਾ ਨਾਂ ਲੈਣਾ ਉਹ ਘਰੇ ਬਹਿ ਕੇ।
ਸੋ ਇਹ ਸੀਗੇ ਸ਼ਿਵ ਸੈਨਾ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਨੇ ਅੱਜ ਵੱਡਾ ਖੁਲਾਸਾ ਕੀਤਾ ਹੈ। ਪਹਿਲਾਂ ਵੀ ਵੀਡੀਓ ਬੜੀਆਂ ਵਾਇਰਲ ਹੁੰਦੀਆਂ ਨੇ। ਇੱਕ ਵੀਡੀਓ ਜਿਹੜੀ ਆ ਉਹ ਸੀਸੀਟੀਵੀ ਦੀ ਸਾਹਮਣੇ ਆਉਂਦੀ ਆ, ਜਿਸ ਦੇ ਵਿੱਚ ਇਹ ਜਿਹੜਾ ਆਪਣੇ ਬੰਦਿਆਂ ਦੇ ਨਾਲ ਮਾਰਕਟਾਈ ਕਰਦਾ ਹੋਇਆ ਨਜ਼ਰ ਆਉਂਦਾ, ਬਾਊਂਸਰ ਆਲੇ ਦੁਆਲੇ ਖੜੇ ਨੇ, ਉੱਥੇ ਜਿਹੜੀ ਮਾਰਕਟਾਈ ਕਰਦਾ ਨਜ਼ਰ ਆਉਂਦਾ। ਤਾਂ ਹੁਣ ਇੱਕ ਜਿਹੜੀ ਵੀਡੀਓ ਆ ਹੋਰ ਸਾਹਮਣੇ ਆਈ ਆ, ਜਿਸ ਦੇ ਵਿੱਚ ਦੋ ਔਰਤਾਂ ਸਾਹਮਣੇ ਆਉਂਦੀਆਂ ਨੇ। ਪਹਿਲਾਂ ਉਹ ਉਸ ਦੁਨੀਆ ਦੇ ਵਿੱਚ ਬੈਠ ਕੇ ਜਿਹੜਾ ਉਹਨਾਂ ਨੂੰ ਵੀਲ ਚੇਅਰ ਤੇ ਬਿਠਾਇਆ ਜਾਂਦਾ, ਜਿਵੇਂ ਅਸੀਂ ਵੀਡੀਓ ਦੇ ਵਿੱਚ ਵੇਖਿਆ, ਪੂਰਾ ਜਿਹੜਾ ਸ਼ੋਅ ਹੈ ਉਹ ਬਣਾਇਆ ਜਾਂਦਾ, ਤਾਂ ਉਸ ਤੋਂ ਬਾਅਦ ਜਿਹੜੀ ਉਹਨਾਂ ਦੇ ਵੱਲੋਂ ਹਕੀਕਤ ਦੱਸੀ ਜਾਂਦੀ ਹੈ। ਜਿਵੇਂ ਪਹਿਲਾਂ ਉਹ ਛੋਟੇ ਬੱਚੇ ਦੇ ਵੱਲੋਂ ਪੂਰੀ ਹਕੀਕਤ ਦੱਸੀ ਗਈ ਸੀ ਕਿ ਮੈਨੂੰ ਉਸ ਦੇ ਬਦਲੇ ਕੀ ਮਿਲਿਆ, ਕੀ ਉਹਨਾਂ ਦੇ ਕਹਿਣ ਤੇ ਉਸਨੇ ਬੋਲਿਆ। ਹਾਲਾਂਕਿ ਇਹਨਾਂ ਔਰਤਾਂ ਦੇ ਵੱਲੋਂ ਜਿਹੜਾ ਖੁੱਲ੍ਹ ਕੇ ਖੁਲਾਸਾ ਕੀਤਾ ਗਿਆ ਕਿ ਸਾਡੇ ਵੱਲੋਂ ਇਸ ਚੀਜ਼ ਤੋਂ ਮਨਾ ਕੀਤਾ ਗਿਆ ਸੀ, ਪਰ ਫਿਰ ਵੀ ਸਾਨੂੰ ਜਿਵੇਂ ਕਹਿੰਦੇ ਨੇ ਕਿ ਕੁਝ ਲੈਣ ਦੇ ਲਈ ਕੁਝ ਦੇਣਾ ਪੈਂਦਾ, ਉਸੇ ਤਰ੍ਹਾਂ ਜਿਹੜਾ ਇਹਨਾਂ ਔਰਤਾਂ ਨੂੰ ਵੀ ਜਿਹੜੀ ਕੋਈ ਪ੍ਰੋਬਲਮ ਸੀ ਉਸ ਤੋਂ ਨਿਪਟਾਰਾ ਕਰਵਾਉਣ ਦੇ ਲਈ ਜਿਹੜਾ ਇਹ ਕਰਨ ਦੇ ਲਈ ਕਿਹਾ ਗਿਆ ਸੀ।